ਸਾਡਾ ਸੈਂਡਵਿਚ ਖਾਣ ਦਾ ਮਨ ਕਰਦਾ ਹੈ, ਪਰ ਘਰ 'ਚ ਬ੍ਰੈਡ ਨਾ ਹੋਣ ਕਰਕੇ ਅਸੀਂ ਸੋਚਦੇ ਹੀ ਰਹਿ ਜਾਂਦੇ ਹਾਂ। ਤਾਂ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿ ਤੁਸੀਂ ਬਿਨਾਂ ਬ੍ਰੈਡ ਤੋਂ ਘਰ ਦੇ ਵਿੱਚ ਇੱਕ ਸਿੰਪਲ ਜਿਹੇ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ ਹੈਲਦੀ ਸੈਂਡਵਿਚ ਕਿਵੇਂ ਬਣਾ ਸਕਦੇ ਹੋ। ਤੇ ਤੁਹਾਡੇ ਕੋਲੇ ਜੋ ਵੀ ਘਰ ਦੇ ਵਿੱਚ ਖਾਣ ਵਾਲੀਆਂ ਕੱਚੀਆਂ ਸਬਜ਼ੀਆਂ ਅਵੇਲੇਬਲ ਹੋਣ, ਉਹਨਾਂ ਨੂੰ ਤੁਸੀਂ ਸਭ ਤੋਂ ਪਹਿਲਾਂ ਬਰੀਕ ਬਰੀਕ ਕੱਟ ਕਰ ਲੈਣਾ ਹੈ। ਮੈਂ ਇੱਥੇ ਪਿਆਜ਼, ਟਮਾਟਰ, ਸ਼ਿਮਲਾ ਮਿਰਚ, ਇੱਕ ਸੇਬ ਦੀ ਫਾੜੀ ਤੇ ਹਰਾ ਧਨੀਆ ਬਰੀਕ ਕੱਟ ਕੀਤਾ ਵਾ। ਉਸ ਦੇ ਬਾਅਦ ਇੱਕ ਵੱਡੇ ਭਾਂਡੇ ਦੇ ਵਿੱਚ 1 ਕੱਪ ਸੂਜੀ ਦਾ ਲਿਆ, ਅੱਧਾ ਕੱਪ ਦਹੀਂ ਦਾ, ਸਵਾਦ ਅਨੁਸਾਰ ਲੂਣ ਪਾ ਦੇਣਾ ਤੇ ਕੱਟੀਆਂ ਹੋਈਆਂ ਸਾਰੀਆਂ ਸਬਜ਼ੀਆਂ ਇਹਦੇ ਵਿੱਚ ਪਾ ਦੇਣੀਆਂ ਵਾ। ਦਹੀਂ ਜਿਹੜਾ ਹੈ ਉਹ ਖੱਟਾ ਨਹੀਂ ਹੈਗਾ, ਨੋਰਮਲ ਵਾਲਾ ਹੀ ਹੈ। ਤੁਸੀਂ ਚਾਹੋ ਤਾਂ ਖੱਟਾ ਦਹੀਂ ਵੀ ਯੂਜ਼ ਕਰ ਸਕਦੇ ਹੋ। ਸਾਰੀਆਂ ਸਬਜ਼ੀਆਂ ਨੂੰ ਐਡ ਕਰਨ ਦੇ ਬਾਅਦ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪਹਿਲਾਂ ਤੁਹਾਨੂੰ ਇਹ ਮਿਕਸਚਰ ਜਿਹੜਾ ਹੈ ਨਾ ਉਹ ਬਿਲਕੁਲ ਡਰਾਈ ਡਰਾਈ ਜਿਹਾ ਲੱਗੇਗਾ ਤੇ ਉਸ ਦੇ ਬਾਅਦ ਇਹਦੇ ਵਿੱਚ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ ਹੈ। ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨੀ ਸੂਜੀ ਦਾ ਇਹ ਬੈਟਰ ਜਿਹੜਾ ਹੈ ਉਹ ਤਿਆਰ ਕਰ ਰਹੇ ਹੋ। ਇੰਨਾ ਕੁ ਪਾਣੀ ਆਪਾਂ ਪਾਉਣਾ ਹੈ ਤਾਂ ਕਿ ਇਹ ਚੰਗੀ ਤਰ੍ਹਾਂ ਇਹ ਸਾਰੀਆਂ ਸਬਜ਼ੀਆਂ ਤੇ ਸੂਜੀ ਜਿਹੜੀ ਆ ਉਹ ਮਿਕਸ ਹੋ ਜਾਏ, ਸਾਡੇ ਕੋਲ ਇੱਕ ਲਿਕੁਇਡ ਘੋਲ ਤਿਆਰ ਹੋ ਜਾਏ। ਨਾ ਤਾਂ ਬਹੁਤ ਜ਼ਿਆਦਾ ਗਾੜ੍ਹਾ ਹੋਣਾ ਚਾਹੀਦਾ ਇਹ ਤੇ ਨਾ ਹੀ ਬਹੁਤ ਜ਼ਿਆਦਾ ਪਤਲਾ ਹੋਣਾ ਚਾਹੀਦਾ। ਉਸ ਦੇ ਬਾਅਦ ਅਸੀਂ ਇਹਨੂੰ ਸੂਜੀ ਨੂੰ ਰੈਸਟ ਤੇ ਰੱਖ ਦਾਂਗੇ ਤਕਰੀਬਨ 10 ਮਿੰਟ। 10 ਮਿੰਟ ਜਿਹੜਾ ਹੈ ਉਹ ਜ਼ਰੂਰ ਛੱਡਿਓ, ਵੱਧ ਤੋਂ ਵੱਧ ਤੁਸੀਂ ਇਹਨੂੰ ਅੱਧਾ ਘੰਟਾ ਵੀ ਛੱਡ ਸਕਦੇ ਹੋ। ਮੈਂ ਇਹਨੂੰ 10 ਮਿੰਟ ਦੇ ਲਈ ਰੈਸਟ ਤੇ ਰੱਖਿਆ ਸੀ। 10 ਮਿੰਟ ਦੇ ਬਾਅਦ ਤੁਸੀਂ ਦੇਖ ਸਕਦੇ ਹੋ ਸੂਜੀ ਥੋੜ੍ਹੀ ਜਿਹੀ ਫੁੱਲ ਗਈ ਹੈ ਤੇ ਇਹ ਬੈਟਰ ਜਿਹੜਾ ਥੋੜ੍ਹਾ ਜਿਹਾ ਥਿੱਕ ਹੋ ਗਿਆ। ਇਸ ਤਰ੍ਹਾਂ ਜੇ ਤੁਹਾਨੂੰ ਲੱਗੇ ਕਿ ਹੁਣ ਡਰਾਈ ਡਰਾਈ ਹੈ ਤਾਂ ਤੁਸੀਂ ਇਹ 'ਚ 2-4 ਚਮਚ ਪਾਣੀ ਦੇ ਹੋਰ ਐਡ ਕਰ ਲਿਓ, ਜ਼ਿਆਦਾ ਪਾਣੀ ਐਡ ਕਰਨ ਦੀ ਜ਼ਰੂਰਤ ਨਹੀਂ। ਉਸ ਦੇ ਬਾਅਦ ਇਹਦੇ 'ਚ ਮੈਂ ਅੱਧਾ ਚਮਚ ਇਨੋ ਦਾ ਐਡ ਕੀਤਾ ਵਾ। ਜੇ ਤੁਹਾਨੂੰ ਇਸ ਤਰ੍ਹਾਂ ਆਈਡੀਆ ਨਹੀਂ ਆਉਂਦਾ ਤਾਂ ਜਿੱਦਾਂ ਇਨੋ ਦਾ ਪੈਕਟ ਹੁੰਦਾ ਉਹ ਅੱਧਾ ਪੈਕਟ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਬਿਨਾਂ ਇਨੋ ਤੋਂ ਵੀ ਇਹ ਵੈਸੇ ਬਣ ਸਕਦੀ ਹੈ, ਪਰ ਇਨੋ ਦੇ ਨਾਲ ਥੋੜ੍ਹੀ ਜਿਹੀ ਫਲੱਫੀ ਤੇ ਸੌਫਟ ਬਣਦੀ ਆ। ਉਸ ਦੇ ਬਾਅਦ ਸੈਂਡਵਿਚ ਮੇਕਰ ਲਵਾਂਗੇ ਤੇ ਇਹਨੂੰ ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਗਰੀਸ ਕਰ ਲਵਾਂਗੇ ਆਇਲ ਦੇ ਨਾਲ। ਇਹਦੇ ਨਾਲ ਕੀ ਹੁੰਦਾ ਕਿ ਜਦੋਂ ਸਾਡੀ ਸੈਂਡਵਿਚ ਬਣ ਕੇ ਤਿਆਰ ਹੋਊਗੀ, ਉਹ ਆਪਣੇ ਆਪ ਇਹਨੂੰ ਛੱਡ ਦੇਗੀ, ਨਹੀਂ ਤਾਂ ਤੁਹਾਨੂੰ ਇਹਨੂੰ ਕੱਢਣਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਸਕਦਾ ਹੈ। ਤੇ ਫਿਰ ਆਪਾਂ ਇਹ ਸਾਰੀ ਫਿਲਿੰਗ ਜਿਹੜੀ ਆ ਸੈਂਡਵਿਚ ਮੇਕਰ ਦੇ ਵਿੱਚ ਭਰ ਦਿਆਂਗੇ। ਇਹਦੇ ਕਿਨਾਰਿਆਂ ਤੱਕ ਚੰਗੀ ਤਰ੍ਹਾਂ ਆਸੇ-ਪਾਸੇ ਇਹਨੂੰ ਸੈੱਟ ਕਰ ਦੇਣਾ ਵਾ। ਜੇਕਰ ਤੁਹਾਡੇ ਕੋਲੇ ਸੈਂਡਵਿਚ ਮੇਕਰ ਨਹੀਂ ਹੈਗਾ ਗਾ ਤਾਂ ਤੁਸੀਂ ਇਹਨੂੰ ਤਵੇ ਤੇ ਵੇਸਣ ਦੇ ਪੂੜੇ ਦੀ ਤਰ੍ਹਾਂ ਵੀ ਬਣਾ ਸਕਦੇ ਹੋ, ਤਾਂ ਵੀ ਇਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਆ। ਤੇ ਉਸ ਦੇ ਬਾਅਦ ਆਪਾਂ ਇਹਨੂੰ ਸਲੋ ਫਲੇਮ ਤੇ ਗੈਸ ਤੇ ਉਲਟ ਪੁਲਟ ਕਰਦੇ ਹੋਏ ਦੋਨੇ ਸਾਈਡਾਂ ਤੋਂ ਸੇਕ ਲਵਾਂਗੇ। ਮੈਂ ਇਹਨੂੰ ਸਲੋ ਫਲੇਮ ਤੇ ਸੇਕ ਰਹੀ ਹਾਂ, ਇਸ ਕਰਕੇ ਟਾਈਮ ਥੋੜ੍ਹਾ ਜਿਹਾ ਵੱਧ ਲੱਗ ਜਾਂਦਾ, 15-20 ਮਿੰਟ ਆਰਾਮ ਨਾਲ ਲੱਗ ਜਾਂਦੇ ਆ। ਤੇ ਤੁਸੀਂ ਦੇਖ ਸਕਦੇ ਹੋ, ਲਓ ਜੀ, ਬਣ ਕੇ ਤਿਆਰ ਹੋ ਗਈ। ਆਪਣੇ ਆਪ ਇਹਨੇ ਜਿਹੜਾ ਕਿਨਾਰਿਆਂ ਨੂੰ ਛੱਡ ਦਿੱਤਾ, ਕੋਈ ਸਟਰਗਲ ਨਹੀਂ ਕਰਨਾ ਪਿਆ ਤੇ ਬਹੁਤ ਹੀ ਟੇਸਟੀ ਸੈਂਡਵਿਚ ਬਣ ਕੇ ਤਿਆਰ ਹੋਈ। ਇਹਨੂੰ ਤੁਸੀਂ ਚਾਹ ਦੇ ਨਾਲ ਵੀ ਇੰਜੋਏ ਕਰ ਸਕਦੇ ਹੋ, ਜ਼ਰੂਰ ਟਰਾਈ ਕਰਿਓ।